ਇਸ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਪਿਛਲੇ ਵਲੌਗ ਵਿੱਚ ਵਿਖਾਇਆ ਸੀਗਾ Tokyo Tower ਤੇ ਹੁਣ ਤੁਹਾਨੂੰ ਆਹ ਜਿਹੜਾ ਪਿੱਛੇ ਦਿਖ ਰਿਹਾ ਵਿਖਾਵਾਂਗੇ Tokyo Skytree. ਇਹਨੂੰ Tokyo Skytree ਕਹਿੰਦੇ ਆ ਤੇ ਇਹ ਇੱਥੋਂ ਲਗਭਗ 2 ਕਿਲੋਮੀਟਰ ਦੂਰ ਆ ਤੇ ਅਸੀਂ ਹੁਣ ਇੱਥੋਂ ਟ੍ਰੇਨ ਲੈ ਕੇ ਉੱਥੇ ਚੱਲੇ ਆ ਤੇ ਉੱਥੇ ਪਹੁੰਚ ਕੇ ਬਾਕੀ ਕਰਦੇ ਆ ਇਹਦੇ ਬਾਰੇ ਗੱਲ ਆਪਾਂ ਦੁਬਾਰਾ। ਤੇ ਇਹ ਜਿਹੜਾ ਹੈਗਾ Tokyo Skytree, ਇਹ 634 ਮੀਟਰ ਉੱਚਾ ਤੇ ਵਰਲਡ ਦਾ ਟੋਲੈਸਟ Tower ਆ, ਪਰ ਟੋਲੈਸਟ ਸਟਰਕਚਰ ਨਹੀਂਗਾ। ਇੱਥੇ ਸਟਰਕਚਰ ਤੇ Tower ਦੋ ਚੀਜ਼ਾਂ ਆ ਗਈਆਂ। ਸਟਰਕਚਰ ਜਿਹੜਾ ਉਹ ਬਿਲਡਿੰਗ ਹੈ, ਜਿੱਦਾਂ ਬੁਰਜ ਖਲੀਫਾ ਦੁਬਈ 'ਚ ਬਣੀ ਹੋਈ ਆ, ਉਹ ਬੁਰਜ ਖਲੀਫਾ ਜਿਹੜੀ ਉਹ ਸਭ ਤੋਂ ਵੱਡੀ ਬਿਲਡਿੰਗ ਹੈ ਵਰਲਡ ਦੀ, ਸਭ ਤੋਂ ਉੱਚੀ। ਪਰ ਸਭ ਤੋਂ ਉੱਚਾ Tower ਜਿਹੜਾ ਇਹ Tower ਹੈ Skytree Tokyo ਦਾ। ਤੇ ਅਸੀਂ ਉੱਥੋਂ ਟ੍ਰੇਨ ਲੈ ਕੇ ਤੇ ਆ ਕੇ ਪਹੁੰਚ ਗਏ ਇੱਥੇ ਜੀ। ਇਹ ਹੈਗਾ Skytree ਦਾ ਬਾਹਰੋਂ ਦ੍ਰਿਸ਼ ਤੇ ਹੁਣ ਅੰਦਰ ਜਾ ਕੇ ਇਹਦੀਆਂ ਟਿਕਟਾਂ ਲੈਂਦੇ ਹਾਂ। ਟਿਕਟ ਲੈ ਕੇ ਤੇ ਫਿਰ ਉੱਪਰ ਜਾਵਾਂਗੇ, ਵੇਖਦੇ ਅੱਗੇ ਜਾ ਕੇ ਕੀ ਆ। ਆਹ ਇਹਦੇ ਕੁਛ ਵਿਊ ਆ ਕਿ ਇਹਦੇ ਅੰਦਰੋਂ ਜਾ ਕੇ ਕਿੱਦਾਂ ਦਾ ਹੈਗਾ। ਇਹਦੇ ਵਿੱਚ ਦੋ ਜਾਣਕਾਰੀਆਂ ਮਿਲੀਆਂ ਸੀ ਕਿ ਇੱਕ ਤੇ ਪਹਿਲੋਂ 350 ਮੀਟਰ ਤੱਕ ਜਾ ਸਕਦੇ ਹਾਂ ਤੇ ਦੂਜਾ 450 ਮੀਟਰ ਤੱਕ।
ਇਹ ਸੀ ਜੀ ਇੱਥੋਂ ਟਿਕਟ ਬਾਏ ਕਰਨ ਦਾ। ਟਿਕਟ ਬਾਏ ਕਰ ਲਈ ਆਪਾਂ ਤੇ ਕੰਬੀਨੇਸ਼ਨ ਵੀ ਲੈ ਲਈ ਆ ਦੋਵਾਂ ਡੈਕਾਂ ਤੇ ਜਾਣ ਲਈ। ਤੇ ਹੁਣ ਜਾਂਦੇ ਹਾਂ ਉੱਪਰ। ਲਾਈਨ ਲੱਗੀ ਹੋਈ ਹੈ ਅੱਗੇ ਉੱਪਰ ਜਾਣ ਲਈ ਤੇ ਹੁਣ ਲਿਫਟ ਰਾਹੀਂ ਉੱਤੇ ਜਾਣਾ। ਇਹ ਸਾਰੀ ਲਾਈਨ ਮੇਰੇ ਅੱਗੇ ਆ। ਇਹ ਪਹਿਲੇ ਡੈਕ ਤੇ ਮੈਂ ਆ ਗਿਆ Tokyo Skytree ਦੇ 350 ਮੀਟਰ ਤੇ। ਇਹਦੇ ਹੈਗੇ ਸੀ 2000 ਯੈਨ ਤੇ 1500 ਹੋਰ ਦਿੱਤੇ ਆ, 3500 ਯੈਨ ਲੈ ਕੇ। ਆਹ ਜਿੱਦਾਂ ਤੁਹਾਨੂੰ ਇੱਥੋਂ ਵਿਖਾਉਣਾ ਹੁਣ ਮੈਂ, ਆਹ ਵੇਖੋ, 350 ਮੀਟਰ ਵਾਲੇ ਡੈਕ ਤੇ ਮੈਂ ਖੜਾ ਇੱਥੇ। ਆਹ ਜਿਹੜਾ 350 ਮੀਟਰ ਵਾਲਾ ਤੇ ਇਹਦੇ ਤੇ ਹੁਣ ਜਾਣਾ ਮੈਂ 450 ਮੀਟਰ ਵਾਲੇ ਤੇ, ਸੁਰਕਾਰਾ ਪੁਆਇੰਟ, ਹਾਈਐਸਟ ਪੁਆਇੰਟ ਇਹਦਾ ਜਿਹੜਾ। ਤੇ ਆਹ ਸੀਗਾ ਗਰਾਊਂਡ ਤੋਂ ਲੈ ਕੇ ਇੱਥੇ ਆ ਗਿਆ। ਇੱਥੋਂ ਹੁਣ 100 ਮੀਟਰ ਹੋਰ ਜਾਣ ਲਈ ਉਹਦਾ 1500 ਯੈਨ ਅਸੀਂ ਹੋਰ ਦਿੱਤੇ। ਹੁਣ ਇੱਥੋਂ ਚੱਲੇ ਅਸੀਂ ਉੱਤੇ ਅੱਗੇ। ਆਹ ਇੱਥੋਂ ਵਿਊ ਆ, ਇਹ ਤੁਹਾਨੂੰ ਆ ਕੇ ਵਿਖਾਉਣਾ ਮੈਂ ਥੱਲੇ ਵਾਲਾ। ਪਹਿਲਾਂ ਅਸੀਂ ਉੱਪਰ ਜਾਈਏ।
ਤੇ ਇਹ ਇੱਥੇ ਹੁਣ ਮੈਂ ਆਪਣੀ ਟਿਕਟ ਸਕੈਨ ਕਰਕੇ ਤੇ ਅੰਦਰ ਜਾਣਾ। ਆਹ ਟਿਕਟ ਸਕੈਨ ਕਰਤੀ ਤੇ ਉਹ ਅੰਦਰ ਚਲਿਆ ਗਿਆ ਤੇ ਇੱਥੇ ਹੁਣ ਅੰਦਰ ਆ ਕੇ ਇੱਥੇ ਮੈਂ ਵੇਟ ਕਰੂੰਗਾ ਲਿਫਟ ਦੀ ਤੇ ਬਾਕੀ ਵੀ ਮੇਰੇ ਪਿੱਛੇ ਲੋਕੀ ਆ ਰਹੇ ਆ। ਇੱਥੋਂ ਅਸੀਂ ਉੱਪਰ ਜਾਣਾ ਹੁਣ।
ਇਹ ਹੈਗਾ ਜੀ Tokyo Skytree. ਅਸੀਂ ਤੁਹਾਨੂੰ ਪਿਛਲੇ ਵਲੌਗ 'ਚ ਵਿਖਾਇਆ ਸੀ Tokyo Tower ਤੇ ਇਹ ਹੁਣ Tokyo Skytree ਤੇ ਇਹਦੀ ਮੈਂ 450 ਮੀਟਰ ਹਾਈਟ ਤੇ ਆ ਜ਼ਮੀਨ ਤੋਂ। ਉਹ ਜੇ ਆਪਾਂ ਥੱਲੇ ਨਿਗਾਹ ਮਾਰੀਏ, ਉਹ ਵੇਖੋ, ਲਗਭਗ ਅੱਧਾ ਕਿਲੋਮੀਟਰ ਉੱਤੇ ਆ। ਤੇ Tokyo ਜਿਹੜਾ ਸਕਾਈ Tower ਸੀ, ਉਹਦੇ ਨਾਲੋਂ ਜਿਹੜਾ ਇਹਦਾ ਵਿਊ ਆ ਉਹ ਬਹੁਤ ਸੋਹਣਾ, ਬੜੀ ਦੂਰ ਤੱਕ ਆ। ਤੁਹਾਨੂੰ ਵਿਖਾਉਣਾ ਫਿਰ ਤੁਰ ਕੇ ਮੈਂ ਵੱਖ-ਵੱਖ ਲੋਕੇਸ਼ਨ ਤੋਂ, ਵੱਖ-ਵੱਖ ਜਗ੍ਹਾ ਤੇ ਜਾ ਕੇ।
ਉਹ ਥੱਲੇ ਘਰ ਹੀ ਘਰ ਦਿਖਦੇ ਆ ਸਾਰੇ। ਜੇ ਵੇਖੀਏ ਆਪਾਂ ਆ ਬਿਲਕੁਲ ਥੱਲੇ ਜੇ ਠਾਂ ਨੂੰ ਝਾਤੀ ਮਾਰੀਏ, ਉਹ ਸਾਹਮਣੇ ਵਿੱਚ ਕੋਈ ਰਿਵਰ ਜਾ ਰਿਹਾ ਇਹਦੇ। ਉਹ ਪਿੱਛੇ ਥੋੜਾ ਜਿਹਾ ਆਕਾਸ਼ ਸਾਫ਼ ਨਹੀਂ ਕਰਕੇ ਵਿਊ ਨਹੀਂ ਬਹੁਤਾ ਵਧੀਆ ਆ ਰਿਹਾ। ਇੱਥੋਂ ਇਹਦਾ ਵਿਊ ਇੱਕ ਉਹ ਥੱਲੇ ਤੇ ਇਧਰੋਂ ਦੂਰ ਤੱਕ। ਆਹ ਅੰਦਰ ਫੋਟੋ ਵੀ ਲਾਈ ਹੋਈ ਆ। ਇੱਥੇ ਵੱਖ ਵੱਖ ਸਪੌਟ ਮਾਰਕ ਕੀਤੇ ਹੋਏ ਇਹਨਾਂ ਨੇ, ਕੈਸੀ ਲਾਈਨ, ਨੈਗਾ ਰਿਵਰ, ਹੋਰ ਨੈਗਾ ਰਿਵਰ ਪਿੱਛੇ JR ਸੋਬੂ ਲਾਈਨ ਲਿਖੀ ਹੋਈ ਆ। ਨਰੀਟਾ ਏਅਰਪੋਰਟ ਦਾ ਉਹ ਦੱਸਿਆ ਹੋਇਆ ਅੱਗੇ ਜਾ ਕੇ। ਨਾਕਾਗਾਵਾ ਰਿਵਰ, ਕੀਟਾਜੀਕਨ ਰਿਵਰ, ਕਾਫੀ ਰਿਵਰ ਆ। ਏਅਰਪੋਰਟ ਉਹ ਅੱਗੇ ਨਰੀਟਾ ਏਅਰਪੋਰਟ ਲਿਖਿਆ, ਕਾਫੀ ਦੂਰ ਹੈ ਇਸ ਸਾਈਡ ਤੇ, ਮਤਲਬ ਉਹ ਅੱਗੇ ਦੂਰ ਆ, ਸਾਫ਼ ਉਹਦਾ ਨਾ ਹੋਣ ਕਰਕੇ ਦੇਖਦੀ ਨਹੀਂ। ਪਰ ਚਲੋ ਵਿਊ ਰਿਕਾਰਡ ਕਰਦੇ ਆ ਆਪਾਂ, ਅਸੀਂ ਤੁਹਾਨੂੰ ਵਿਊ ਵਿਖਾਉਂਦੇ ਆ। ਆਹ ਵੀ ਇੱਕ ਬਣਾਇਆ ਹੋਇਆ in Tokyo Skytree, toy story Skytree, toy ਜਿਹੇ ਵੱਖ ਵੱਖ ਬਣਾ ਕੇ ਰੱਖੇ ਹੋਏ ਆ। ਫਿਰ ਵਿਖਾ ਦਿਆਂ, 350 ਮੀਟਰ ਦਾ ਪਹਿਲਾ ਡੈਕ ਸੀ ਤੇ 450 ਤੇ ਦੂਜੇ ਤੇ ਆਏ। ਇਹ ਟੋਟਲ ਉਹ ਉੱਪਰ ਤੱਕ ਜਾਂਦਾ 600 ਕਿੰਨਾ 28 ਕਿ 34 ਮੀਟਰ ਦੀ ਟੋਟਲ ਹਾਈਟ ਹੈ। ਪਿਛਲੇ ਵਲੌਗ 'ਚ ਅਸੀਂ ਤੁਹਾਨੂੰ Tokyo Tower ਵਿਖਾਇਆ ਸੀ, ਪਰ Tokyo Tower ਨਾਲੋਂ ਜਿਹੜਾ ਹੈਗਾ Tokyo Skytree ਆ, ਇਹਦਾ ਵਿਊ ਜਿਹੜਾ ਇਹ ਜ਼ਿਆਦਾ ਸੋਹਣਾ ਤੇ ਬੜੀ ਦੂਰ ਤੱਕ ਆ। ਜਿੱਦਾਂ ਇੱਥੇ ਵੇਖੀਏ ਉਹ ਸਾਰਾ ਇਹਦਾ ਵਿਊ ਵੀ ਘੁੰਮ ਜਾਣਾ, ਫਿਰ ਸਾਰੇ ਆਲੇ ਦੁਆਲੇ ਵਿਖਾ ਦੇਣੇ ਵਿੱਚ ਫਿਰ ਤੁਰ ਕੇ। ਦੂਜੀ ਸਾਈਡ ਵੱਲ ਸੂਰਜ ਹੈ, ਉਧਰੋਂ ਸ਼ਾਇਦ ਬਹੁਤ ਹੀ ਸੋਹਣੀ ਮੂਵੀ ਜਿਹੜੀ ਉਹ ਨਾ ਬਣੇ, ਬਹੁਤੀ ਵਧੀਆ ਰਿਕਾਰਡਿੰਗ ਨਾ ਹੋਵੇ। ਉਹ ਸੜਕ ਤੇ ਕਾਰਾਂ ਤੁਰੀਆਂ ਫਿਰਦੀਆਂ, ਆਮ ਕਹਿੰਦੇ ਹੁੰਦੇ ਸੀ ਜਿੱਦਾਂ ਕੀੜੀਆਂ ਤੁਰੀਆਂ ਫਿਰਦੀਆਂ। ਇੰਨੀਆਂ ਨੇ ਹਾਈ ਰਾਈਜ਼ ਬਿਲਡਿੰਗ ਸੀ ਥੱਲੇ ਦਿਖਦੀਆਂ ਤੇ ਸਭ ਇੱਥੇ ਛੋਟੀਆਂ ਪੈ ਗਈਆਂ ਆ ਕੇ 450 ਮੀਟਰ ਦੀ ਹਾਈਟ ਤੇ। ਇਹਦੇ ਅੱਗੇ ਲਿਖਿਆ ਨੋ ਐਂਟਰੀ, ਮੈਨੂੰ ਪਛਾਣ ਜਾਣਾ। ਅੰਦਰੋਂ ਵਿਊ ਤੁਹਾਨੂੰ ਫਿਰ ਦੁਬਾਰਾ ਹੋਰ ਵਿਖਾ ਦਈਏ। ਇਹ ਡਾਇਰੈਕਸ਼ਨ ਇਧਰ ਨੂੰ ਹੈਗੀ ਆ ਸਾਊਥ ਈਸਟ।
ਇਸ ਪਾਸਿਓਂ ਥੋੜ੍ਹਾ ਜਿਹਾ ਵਿਊ ਸਾਫ਼ ਨਹੀਂ ਦਿਖਦਾ ਕਿਉਂਕਿ ਸੂਰਜ ਇੱਧਰ, ਉਹ ਅੱਗੇ ਸਮੁੰਦਰ।
ਆ ਮੈਂ ਹੁਣ ਆਇਆ ਸੀ ਦੂਜੇ ਪਾਸੇ, ਇੱਕ ਤੇ ਰੌਲਾ ਬਹੁਤ ਸੀ ਪਿੱਛੇ ਪਿੱਛੇ, ਨਵਾਇਜ਼ ਬਹੁਤ ਹੈਗਾ, ਲੋਕੀ ਕਾਫੀ ਰੌਲਾ ਪਾ ਰਹੇ ਆ, ਤੇ ਇੱਧਰ ਥੋੜ੍ਹਾ ਜਿਹਾ ਕੁਆਇਟ ਪਾਸੇ ਆਇਆ ਸੀ। ਪਰ ਇੱਧਰ ਪ੍ਰੋਬਲਮ ਇਹ ਆ ਕਿ ਸੂਰਜ ਇਸ ਪਾਸੇ ਆ ਤੇ ਇੱਧਰੋਂ ਬਹੁਤੀ ਜ਼ਿਆਦਾ ਮੂਵੀ ਜਿਹੜੀ ਉਹ ਕਲੀਅਰ ਨਹੀਂ ਬਣ ਰਹੀ। ਆਹ ਤੁਹਾਨੂੰ ਮੈਂ ਥੋੜ੍ਹਾ ਜਿਹਾ ਵਿਊ ਵਿਖਾਉਣਾ ਇੱਧਰੋਂ, ਉਹ ਥੱਲੇ ਤੁਸੀਂ ਵੇਖ ਸਕਦੇ ਆ, ਪਰ ਓਨਾ ਕਲੀਅਰ ਨਹੀਂ ਕਿਉਂਕਿ ਸੂਰਜ ਇਸ ਪਾਸੇ। ਜੇ ਕੈਮਰੇ ਦੇ ਸਾਹਮਣੇ ਸੂਰਜ ਪਵੇ ਤੇ ਫਿਰ ਕੈਮਰੇ ਦੇ ਵਿੱਚ ਜਿਹੜੀ ਵੀਡੀਓਗ੍ਰਾਫੀ ਆ ਉਹ ਬਹੁਤੀ ਵਧੀਆ ਨਹੀਂ ਹੁੰਦੀ। ਤੇ ਆਪਾਂ ਚਲੋ Skytree ਦੀ ਗੱਲ ਕਰਦੇ ਹਾਂ। ਪਹਿਲਾਂ ਜਦੋਂ ਆਪਾਂ ਗੱਲ ਕੀਤੀ, ਦੁਬਾਰਾ ਤੁਹਾਨੂੰ ਫਿਰ ਮੈਂ ਇੱਕ ਵਾਰੀ ਦੱਸ ਦਿਆਂ ਕਿ Tokyo ਦੇ ਵਿੱਚ ਇੱਕ Tokyo Tower ਆ ਤੇ ਇੱਕ Tokyo Skytree ਆ। ਤੇ ਪਹਿਲੋਂ Tokyo Tower ਇਹਦਾ ਹੈਗਾ ਸੀ ਹਾਈਐਸਟ, ਪਰ ਹੁਣ ਜਦੋਂ ਇਹ ਬਣ ਗਿਆ ਤੇ ਇਹ ਹੁਣ ਵਰਲਡ ਦਾ, ਵੈਸੇ ਜਿੱਦਾਂ ਪਹਿਲੋਂ ਮੈਂ ਕਿਹਾ ਕਿ ਵਰਲਡ ਦਾ ਟੋਲੈਸਟ Tower ਆ, ਪਰ ਸਟਰਕਚਰ ਨਹੀਂ। ਸਟਰਕਚਰ ਜਿਹੜਾ ਉਹ ਦੁਬਈ ਵਾਲਾ ਬੁਰਜ ਖਲੀਫਾ ਦੀ ਬਿਲਡਿੰਗ ਹੈ ਜਿਹੜੀ ਕਿ 828 ਮੀਟਰ ਆ, ਤੇ ਇਹ ਟਾਵਰਾਂ ਦੇ ਵਿੱਚ ਆਉਂਦਾ, ਉਹ ਬਿਲਡਿੰਗ ਦੇ ਵਿੱਚ ਆਉਂਦਾ। ਤੇ ਅੱਜ ਥੱਲੇ ਵੇਖੀਏ ਤੇ ਦਰਿਆ ਨੂੰ ਜਿਹੜਾ ਦੋਵਾਂ ਪਾਸਿਓਂ ਪੱਕਾ ਕੀਤਾ ਹੋਇਆ, ਬਿਲਡਿੰਗਾਂ ਬਣੀਆਂ ਹੋਈਆਂ, ਉੱਤੋਂ ਬ੍ਰਿਜ ਬਣੇ ਹੋਏ ਇਹਨੂੰ ਕ੍ਰੋਸ ਵਾਸਤੇ, ਤੇ ਬਹੁਤ ਸੋਹਣਾ ਲੱਗਦਾ।
ਇਹ ਨਾਰਥ ਸਾਈਡ ਹੈ Tokyo ਦੀ ਤੇ ਇੱਕ ਪਾਸੇ ਸੂਰਜ ਦੂਜੇ ਪਾਸੇ ਸੀ। ਇਧਰੋਂ ਥੱਲੇ ਸੋਹਣਾ ਵਿਊ ਲੱਗ ਰਿਹਾ ਤੇ 450 ਮੀਟਰ ਦੀ ਹਾਈਟ ਤੋਂ Tokyo ਵੇਖ ਲਿਆ ਘੁੰਮ ਫਿਰ ਕੇ। ਕੁਛ ਮੌਸਮ ਵੀ ਨਹੀਂ ਸਾਫ਼, ਥੋੜ੍ਹੀ ਜਿਹੀ ਬੱਦਲਵਾਈ ਜਿਹੀ ਹੈ, ਇਸ ਕਰਕੇ ਵੀ ਥੋੜ੍ਹਾ ਜਿਹਾ ਬਹੁਤਾ ਸਾਫ਼ ਨਹੀਂ ਦਿਖਦਾ, ਪਰ ਫਿਰ ਵੀ ਓਵਰਆਲ ਬਹੁਤ ਸੋਹਣਾ ਹੈ, ਬਹੁਤ ਵਧੀਆ ਵਿਊ ਹੈਗਾ। ਇੱਕ ਵਾਰੀ ਅੰਦਰ ਫਿਰ ਤੁਰ ਤੁਰ ਕੇ ਮੈਂ ਰਿਕਾਰਡ ਕਰ ਦਿੰਦਾ। ਲੋਕੀ ਤੁਰੇ ਫਿਰਦੇ ਆ, ਬਾਹਰਲਾ ਵਿਊ ਦਿਖ ਰਿਹਾ, ਹਾਈ ਰਾਈਜ਼ ਬਿਲਡਿੰਗ, ਇੱਧਰ ਨੂੰ ਬਾਕੀ Tokyo ਰਹਿ ਗਿਆ ਸਾਰਾ। ਤੇ ਥੋੜ੍ਹੇ ਜਿਹਾ ਸੂਰਜ ਕਰਕੇ ਇੱਧਰੋਂ ਰਿਕਾਰਡਿੰਗ ਨਹੀਂ ਚੰਗੀ ਹੋ ਰਹੀ। ਇਹ ਇਹਦਾ ਅੰਦਰੋਂ ਵਿਊ ਵਿਖਾਇਆ ਹੋਇਆ ਹੋਰ ਥੋੜ੍ਹਾ ਜਿਹਾ। ਤੇ ਉਹ ਸ਼ਿੰਜੂਕੂ ਜਿੱਥੇ ਅਸੀਂ ਰਹਿ ਰਹੇ ਹਾਂ, ਸ਼ਿੰਜੂਕੂ ਤੋਂ ਆਏ ਹਾਂ। ਇਹਨੂੰ Skytree ਸਟੇਸ਼ਨ ਲੱਗਦਾ ਸੀ ਟ੍ਰੇਨ 'ਤੇ ਆ ਕੇ, ਤੇ ਹੁਣ ਵਾਪਸ ਫਿਰ ਸ਼ਿੰਜੂਕੂ ਜਾਵਾਂਗੇ।
ਯੂਕੋਨ ਤੋਂ Skytree ਸਟੇਸ਼ਨ ਤੇ ਤੁਸੀਂ ਆ ਕੇ ਤੇ ਉੱਥੇ ਸਟੇਸ਼ਨ ਦੇ ਬਿਲਕੁਲ ਬਾਹਰ ਬਾਹਰ ਨਾਲ ਹੀ ਆ। ਆਹ ਬਾਕੀ ਵੱਖ ਵੱਖ ਜਗ੍ਹਾ ਇਹਦੀਆਂ ਹੈਗੀਆਂ, ਮਾਊਂਟ ਹਰੂਨਾ, ਮਾਊਂਟ ਅਸਾਮਾ, ਮਾਊਂਟ ਕੋਕੋ, ਮਾਊਂਟ ਕੋਮੋਟੋਰੀ ਤੇ ਜ਼ੂਮਾ ਬ੍ਰਿਜ, ਕੋਮਾਗਾਟਾ ਬ੍ਰਿਜ। ਕੋਮਾਗਾਟਾ ਇੱਥੋਂ ਸ਼ਾਇਦ ਆਪਣਾ ਕਾਮਾਗਾਟਾ ਮਾਰੂ ਵੀ ਇੱਥੋਂ ਨਾ ਬਣਿਆ ਹੋਵੇ, ਕਿਉਂਕਿ ਵੀ ਜਾਪਾਨੀ ਉਹਨਾਂ ਦਾ ਹੈਗਾ ਸੀ ਸ਼ਿਪ, Japan ਤੋਂ ਇਹਨਾਂ ਲਿਆਈ ਕਾਮਾਗਾਟਾ ਮਾਰੂ ਜਿਹੜਾ ਸੀ, ਉਹ ਕੋਮਾਗਾਟਾ ਬ੍ਰਿਜ ਲਿਖਿਆ ਹੋਇਆ ਇੱਥੇ ਕਿਤੇ, ਕੋਮਾਗਾਟਾ ਬ੍ਰਿਜ ਤੇ ਸੁਮੀਡਗਨ ਰਿਵਰ, ਉਮਾਇਆ ਬ੍ਰਿਜ, ਕੁਰਮਾ ਬ੍ਰਿਜ ਤੇ ਆਹ ਕਾਮਾਗਾਟਾ ਬ੍ਰਿਜ ਆ ਗਿਆ। ਆਪਣਾ ਕਾਮਾਗਾਟਾ ਮਾਰੂ ਸੀ, ਕਿਉਂਕਿ ਸ਼ਿਪ ਇੱਥੋਂ Japan ਤੋਂ ਲੈ ਕੇ ਗਏ ਸੀ ਉਹਨਾਂ ਤੇ ਸ਼ਾਇਦ ਇਹ ਵੀ ਕਾਮਾਗਾਟਾ ਉਹਦਾ ਨਾਂ ਸੀ ਸ਼ਿਪ ਦਾ ਵੀ, ਜਿਹੜੇ ਆਪਣੇ ਲੈ ਕੇ ਗਏ ਇੱਥੋਂ ਕੈਨੇਡਾ, ਪਰ ਉਹਨਾਂ ਉੱਤੇ ਉਤਰਨ ਨਹੀਂ ਦਿੱਤਾ, ਕਿਨਾਰੇ ਨਹੀਂ ਲਾਉਣ ਦਿੱਤਾ ਤੇ ਫਿਰ ਵਾਪਸ ਇੰਡੀਆ ਲਿਆਉਣਾ ਪਿਆ। ਆਜ਼ਾਦੀ ਘੁਲਾਟੀਏ ਸੀਗੇ, ਉਹਨਾਂ ਦੀ ਗੱਲਬਾਤ ਆ। ਇੱਥੇ ਲਿਖਿਆ ਹੋਇਆ ਕੋਮਾਗਾਟਾ ਬ੍ਰਿਜ। ਆਹ ਇੱਕ ਹੋਰ ਥੋੜ੍ਹਾ ਜਿਹਾ ਵਿਊ ਲੈ ਕੇ ਤੇ ਹੁਣ ਮੈਂ ਇੱਥੋਂ ਇੱਧਰੋਂ ਤੁਹਾਨੂੰ ਮਾੜਾ ਜਿਹਾ ਰਿਕਾਰਡ ਕਰਕੇ ਵਿਖਾ ਦੇਣਾ, ਪਰ ਕਿਉਂਕਿ ਸੂਰਜ ਹੈ ਸਾਰਾ ਇੱਧਰ, ਇੱਧਰ ਸ਼ਿੰਜੂਕੂ ਆ, ਸ਼ਿੰਜੂਕੂ ਜਿੱਥੇ ਰਹਿੰਦੇ ਆ, ਉਹ ਅੱਗੇ ਆ ਗਿਆ। ਹਾਈ ਰਾਈਜ਼ ਬਿਲਡਿੰਗ ਹੈ, ਪਰ ਉਹ ਦੇਖੀਆਂ ਨਹੀਂ ਕਲੀਅਰ ਹੁਣ ਬਹੁਤੀਆਂ, ਕਿਉਂਕਿ ਸੂਰਜ ਇੱਧਰ ਹੈ। ਤੇ ਹੁਣ ਅਸੀਂ ਚੱਲਦੇ ਹਾਂ ਥੱਲੇ। ਇਹ ਸੀ ਆਪਣਾ ਇੱਥੋਂ ਦਾ Skytree ਦਾ ਟੂਰ। ਇਹ ਸੀ 450 ਤੇ ਮੀਟਰ ਤੇ ਜਿਹੜੀ ਟੈਂਬੋ ਗੈਲਰੀ ਫਲੋਰ। ਹੁਣ ਜਾ ਰਹੇ ਹਾਂ ਇੱਥੋਂ ਟੈਂਬੋ ਫਲੋਰ ਡੈਕ 345 ਤੇ। ਉਹ ਸਾਹਮਣੇ ਸਾਈਨ ਲੱਗਿਆ ਹੋਇਆ। ਇਹ ਤੁਹਾਨੂੰ ਇੱਕ ਵਿਊ ਵਿਖਾ ਦਈਏ 350 ਮੀਟਰ ਹਾਈਟ ਤੋਂ। ਉਹ ਪਹਿਲਾਂ ਸੀ ਅਸੀਂ 450 ਮੀਟਰ ਤੇ, ਹੁਣ ਥੱਲੇ ਆ ਗਏ। ਇਹ ਹੈਗਾ 350 ਮੀਟਰ। 350 ਮੀਟਰ ਲੈਵਲ ਵਾਲੇ ਤੇ ਹੈਗੀ ਸ਼ਾਪ, Skytree ਸ਼ਾਪ। ਇਹ ਲਗਭਗ ਇਹਨਾਂ ਬਣਾਈਆਂ ਹੁੰਦੀਆਂ ਆਪਣੇ ਸੋਵਰਿਨ ਵੇਚਣ ਵਾਸਤੇ ਹਰੇਕ ਜਗ੍ਹਾ ਤੇ।
ਤੇ ਇਹ 350 ਮੀਟਰ ਤੋਂ ਵਿਊ। ਪਹਿਲਾਂ ਆਪਾਂ 450 ਤੋਂ ਵੇਖਿਆ ਸੀ ਤੇ ਹੁਣ ਮੈਂ 350 ਮੀਟਰ ਤੇ, ਤੇ ਇੱਥੋਂ ਤੁਹਾਨੂੰ 350 ਮੀਟਰ ਦਾ ਵਿਊ ਵਿਖਾ ਰਿਹਾ। ਸੋਹਣਾ ਵਿਊ ਹੈ 350 ਮੀਟਰ ਤੋਂ ਵੀ।
ਇਹ ਹੈਗਾ ਗਲਾਸ ਵਾਕ। ਤੇ ਆਪਾਂ ਗਲਾਸ ਦੇ ਵਿੱਚ ਵੇਖੀਏ ਥੱਲੇ ਕਿੱਦਾਂ ਦਿਖਦਾ। ਗਲਾਸ ਲੱਗਿਆ ਹੋਇਆ, ਗਲਾਸ ਦੇ ਉੱਤੇ ਖਲੋਤੇ ਥੋੜ੍ਹਾ ਜਿਹਾ ਡਰ ਵੀ ਲੱਗਦਾ ਟੁੱਟ ਨਾ ਜਾਵੇ, ਪਰ ਗਲਾਸ ਇਹਨਾਂ ਨੇ ਬਹੁਤ ਮਜ਼ਬੂਤ ਲਾਇਆ ਹੁੰਦਾ। ਆਹ ਮੈਂ ਗਲਾਸ ਤੇ ਖੜਾ ਹਾਂ।
ਤੇ ਇਹ ਮੇਰੀ ਗਲਾਸ ਉੱਤੇ ਫੋਟੋ। ਇਹ ਸਕਾਈ Tower ਦੇ ਵਿੱਚ ਹੈਗੇ ਸੀ, ਇੱਕ ਜਗ੍ਹਾ ਫੋਟੋ ਖਿੱਚ ਰਹੇ ਸੀ, ਬਾਅਦ 'ਚ ਤੁਹਾਨੂੰ ਵੇਚਦੇ ਆ, ਪਰ ਮੈਂ ਆਪਣੇ ਫੋਨ ਨਾਲ ਖਿਚਾਈ ਸੀ ਇਹ।
Next stop is the fifth floor for the Tokyo Skytree exit. Thank you.
ਇਹ ਗਿਫਟ ਸ਼ਾਪ ਆਮ ਤੌਰ ਤੇ ਕਿਤੇ ਵੀ ਤੁਸੀਂ ਸਾਈਟ ਵਿਜ਼ਿਟ ਕਰਨ ਜਾਓ, ਉੱਥੇ ਹੁੰਦੀ ਹੈ। ਇਹਨਾਂ ਤੁਹਾਨੂੰ ਉਹਦੇ ਵਿੱਚ ਦੀ ਲੰਘਾਉਣਾ ਹੁੰਦਾ ਤਾਂ ਕਿ ਤੁਸੀਂ ਕੁਛ ਨਾ ਕੁਛ ਬਾਏ ਕਰਕੇ ਲੈ ਕੇ ਜਾਓ ਇੱਥੋਂ। ਕਈ ਵਾਰੀ ਨਾ ਵੀ ਇਰਾਦਾ ਹੋਵੇ ਤੇ ਕਈ ਵਾਰੀ ਕੋਈ ਚੀਜ਼ ਵੇਖ ਕੇ ਸੋਹਣੀ ਲੱਗਦੀ ਹੈ ਤੇ ਬੰਦਾ ਫਿਰ ਬਾਏ ਕਰ ਲੈਂਦਾ।
ਇਹ ਸੀ ਜੀ ਆਪਣਾ Tokyo Skytree ਦਾ ਟੂਰ ਤੇ ਇਹ ਵਲੌਗ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਤੁਹਾਨੂੰ ਦੋ ਵਲੌਗ ਵਿਖਾਤੇ, ਇੱਕ Tokyo Tower ਦਾ ਤੇ ਇੱਕ Tokyo Skytree ਦਾ। ਤੇ ਆਸ ਕਰਦੇ ਹਾਂ ਕਿ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਜੁੜੇ ਰਹੋ ਇਸੇ ਤਰ੍ਹਾਂ। ਤੇ ਮਿਲਦੇ ਹਾਂ ਆਪਾਂ ਹੁਣ ਨਵੇਂ ਵਲੌਗ ਵਿੱਚ ਇਸੇ Tokyo ਸ਼ਹਿਰ ਵਿੱਚ ਹੀ ਕਿਸੇ ਹੋਰ ਜਗ੍ਹਾ ਤੇ। ਤੇ ਤਦ ਤੱਕ ਲਈ ਬਹੁਤ ਬਹੁਤ ਧੰਨਵਾਦ ਇੱਕ ਵਾਰ ਫੇਰ।